ਕੌਣ ਸੀ, ਦਾਦੇ ਕੌਣ ਸੀ, ਨਾਨੇ ਕੌਣ? ਇੱਥੇ ਤਾਂ ਪਿਛੋਕੜ ਦੇਖਿਆ ਹੀ ਨਹੀਂ ਝਾੜੂ ਵਾਲਿਆਂ ਦਾ। ਭਗਵੰਤ ਮਾਨ ਬਣਾ ਲਿਆ ਚੀਫ ਮਿਨਿਸਟਰ, ਤੁਸੀਂ ਕਹਿ ਸਕਦੇ ਹੋ? ਤੁਸੀਂ ਆਪਣੇ ਘਰੇ ਨਹੀਂ ਬੁਲਾ ਸਕਦੇ ਇਹ ਜਿਹਾ ਬੰਦਾ। ਪਰਿਵਾਰ 'ਚ ਕਿਸੇ ਨਾਲ ਕਰਦੇ ਆ, ਪਿਛੋਕੜ ਦੇਖਦੇ ਆ, ਜਾਂ ਘਰ ਕਿਹੋ ਜਿਹਾ, ਪਿਛੋਕੜ ਕੀ ਹੈ, ਪੁਰਾਣਾ ਐਕਸਪੀਰੀਅੰਸ ਕੀ ਹੈ, ਬਜ਼ੁਰਗ ਕੌਣ ਸੀ, ਦਾਦੇ ਕੌਣ ਸੀ, ਨਾਨੇ ਕੌਣ। ਇੱਥੇ ਤਾਂ ਪਿਛੋਕੜ ਦੇਖਿਆ ਹੀ ਨਹੀਂ ਝਾੜੂ ਵਾਲਿਆਂ ਦਾ। ਇੱਕ ਮੌਕਾ ਹੈ ਖਾਲਸਾ ਜੀ, ਕੱਲੇ ਕੰਧ ਤੇ ਲਿਖਤਾ ਉਹਨਾਂ ਨੇ, ਇੱਕ ਮੌਕਾ ਕੇਜਰੀਵਾਲ ਨੂੰ ਦੇ ਦਿਓ, ਤੇ ਧੜਾ ਧੜ 92, ਐ ਨਹੀਂ ਦੇਖਿਆ ਕਿ ਕਿਹਨੇ ਕੀ ਕੀਤਾ ਹੈ, ਸਾਰੇ ਝਾੜੂ ਦੇ ਮਗਰ। ਤੇ ਹੁਣ ਕਹਿੰਦੇ ਆ ਗਲਤੀ ਹੋ ਗਈ। ਗਲਤੀ 5 ਸਾਲ ਵਾਸਤੇ ਹੋ ਗਈ ਤੁਹਾਡੀ, 5 ਸਾਲ ਤੁਸੀਂ ਪਿੱਛੇ ਸੁੱਟਤਾ। ਦੇਖੋ, ਮੁੱਖ ਮੰਤਰੀ ਬਣਨ ਦਾ ਸਾਰਿਆਂ ਨੂੰ ਜੀ ਕਰਦਾ ਹੈ, ਪਰ ਮੁੱਖ ਮੰਤਰੀ ਚਲਾਉਣੀ ਤੇ ਜ਼ਿੰਮੇਵਾਰੀ ਕੋਈ ਨਹੀਂ ਸਮਝਦਾ। ਮੁੱਖ ਮੰਤਰੀ ਜੇ ਸਹੀ ਮਾਇਨੇ ਤੇ ਤੁਸੀਂ ਪੰਜਾਬ ਦਾ ਇਤਿਹਾਸ ਬਣ ਰਹੇ ਹੋ, ਤੁਸੀਂ ਸਾਰੇ ਜਿੰਨੇ ਇੱਥੇ ਲੋਕ ਬੈਠੇ ਨਾ, ਪੰਜਾਬ ਦੇ ਕਿਸੇ ਨਾ ਕਿਸੇ ਪਿੰਡ ਜਾਂ ਕਿਸੇ ਇਲਾਕੇ ਤੋਂ ਰਹਿਣ ਵਾਲੇ ਹੋ ਸਾਰੇ। ਇੱਥੇ ਤੁਸੀਂ, ਤੁਹਾਡਾ ਸੈਕੰਡ ਘਰ ਹੈ, ਹੁਣ ਫਸਟ ਘਰ ਬਣ ਗਿਆ। ਉਸ ਪਿੰਡ ਤੋਂ ਜਿੱਥੋਂ ਆਏ ਹੋ ਤੇ ਇੱਥੋਂ ਤੱਕ ਲੈਫਟ ਰਾਈਟ ਦੇਖਦੇ ਜਾਓ, ਕੀ ਕੀ ਚੀਜ਼ ਬਣੀ ਹੈ ਪਤਾ ਕਰ ਲਓ। ਕਿਸੇ ਚੀਜ਼ ਨੂੰ ਰੋਕ ਕੇ ਪਤਾ ਕਰ ਲਓ, ਆਹ ਕਦੋਂ ਬਣਾਈ ਹੈ, ਤੁਹਾਨੂੰ ਆਨਸਰ ਆਊਗਾ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸਰਕਾਰ ਦੇ ਦੌਰਾਨ, ਅਕਾਲੀ ਸਰਕਾਰ ਦੇ ਦੌਰਾਨ ਬਣੀ ਹੈ। ਜੇ ਟਿਊਬਵੈੱਲ ਦੇਖੋਗੇ ਚੱਲਦੇ, ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਆ ਤੇ ਬਿੱਲ ਵੀ ਮਾਫ ਕੀਤੇ ਆ। ਜੇ ਖਾਲੇ ਕੱਸੀ ਉੱਤੇ ਟੱਪੋਗੇ, ਨਹਿਰਾਂ ਉੱਤੇ ਟੱਪੋਗੇ, ਅਕਾਲੀ ਸਰਕਾਰ ਨੇ ਬਣਾਈਆਂ। ਜੇ ਮੰਡੀਆਂ ਤਰਫ ਜਾਓਗੇ, ਕੋਲੋਂ ਦੀ ਟੱਪੋਗੇ, ਅਕਾਲੀ ਸਰਕਾਰ ਨੇ ਬਣਾਈਆਂ। ਜੇ ਤੁਸੀਂ ਅੱਜ ਪੰਜਾਬ ਦੇ ਕਿਸ ਕੋਨੇ ਤੋਂ ਇੱਥੇ ਆਉਣੇ, ਚਾਰ ਲੇਨ ਸੜਕਾਂ ਹੈ, ਪਤਾ ਲੱਗਦਾ ਜਦੋਂ ਤੁਸੀਂ ਲੁਧਿਆਣੇ ਜਾਂਦੇ ਹੋ, ਜਲੰਧਰ ਜਾਂਦੇ ਹੋ, ਅੰਮ੍ਰਿਤਸਰ ਜਾਂਦੇ ਹੋ, ਬਠਿੰਡੇ ਜਾਂਦੇ ਹੋ। ਇੱਕ ਦਿਨ ਚ ਮੈਂ ਆ ਮਨਜ਼ੂਰ ਕਰਾ ਕੇ ਸ਼ੁਰੂ ਕਰਾਈਆਂ ਇੱਕ ਦਿਨ ਚ। ਪਹਿਲੇ ਤੁਹਾਡੇ ਹਰ ਦੂਜੇ ਅੱਧੇ ਘੰਟੇ ਬਾਅਦ ਰੇਲਵੇ ਫਾਟਕ ਦਿਖਦੇ ਹੁੰਦੇ ਸੀ, ਕਿਤੇ ਦੇਖੇ ਆ ਰੇਲਵੇ ਫਾਟਕ? ਇੱਕ ਦਿਨ ਜਦੋਂ ਡਿਪਟੀ ਸੀਐਮ ਸੀ, 190 ਫਾਟਕ ਮੈਂ ਮਨਜ਼ੂਰ ਕਰਾ ਕੇ ਬਣਾ ਦਿੱਤੇ, ਰੇਲਵੇ ਉੱਤੇ ਪੁਲ ਬਣਾ ਦਿੱਤੇ। ਆਹ ਏਅਰਪੋਰਟ ਤੋਂ ਲੈ ਕੇ ਬਿਜਲੀ ਦੇ ਥਰਮਲ ਪਲਾਂਟ ਤੋਂ ਲੈ ਕੇ, ਤੁਸੀਂ ਦੂਜਿਆਂ ਦੀ ਇੱਕ ਨਿਸ਼ਾਨੀ ਪੁੱਛ ਲਓ, ਕੋਈ ਵੀ ਆਏ ਨਾ। ਮੈਂ ਪੁੱਛਿਆ ਸੀ ਪਾਰਲੀਮੈਂਟ 'ਚ, ਪੁੱਛਿਆ ਅਸੈਂਬਲੀ 'ਚ ਪੁੱਛਿਆ ਸੀ, ਚੰਨੀ ਉਦੋਂ ਲੀਡਰ ਆਫ the house ਸੀ। ਮੈਂ ਕਿਹਾ ਪੰਜ ਚੀਜ਼ਾਂ ਦੱਸ ਦਿਓ, 10 ਸਾਲ ਕੈਪਟਨ ਰਿਹਾ, ਨਹੀਂ ਦੱਸ ਸਕੇ। ਮੈਂ ਕਿਹਾ ਚਾਰ ਦੱਸ ਦਿਓ, ਤਿੰਨ ਦੱਸ ਦਿਓ, ਦੋ, ਅਖੀਰ ਜੋ ਇੱਕ ਕਹਿ ਆ ਗਿਆ ਨਾ, ਕਹਿੰਦਾ ਆਪਾਂ ਪੈਚ ਵਰਕ ਕਰਾਏ ਆ ਸੜਕਾਂ ਤੇ। ਜੇ ਪੈਚ ਵਰਕ ਕਰਾਉਣ ਵਾਲੀ ਸਰਕਾਰ ਬਣਾਉਣੀ ਹੈ, ਤੁਹਾਡੇ ਹੱਥ 'ਚ ਹੈ। ਫਿਰ ਕਿਸਮਤ ਤੁਸੀਂ ਆਪਣੀ ਬਣਾ ਰਹੇ ਹੋ, ਖਰਾਬ ਵੀ ਆਪ ਕਰ ਰਹੇ ਹੋ।
ਇੱਥੇ ਕੋਈ ਵਪਾਰ ਕਰਦੇ ਨਾ, ਜਿੰਨੀ ਵੱਡੀ ਇੰਡਸਟਰੀ ਆ, ਕੋਈ ਇੰਡਸਟਰੀ ਵਪਾਰ ਕਰਦਾ ਹੈ, ਇੱਕ ਬੰਦਾ ਜੇ ਚੰਗਾ ਤੁਸੀਂ ਆਪਣਾ ਮੈਨੇਜਰ ਰੱਖ ਲਓਗੇ ਜਾਂ ਚੰਗਾ ਐਮਡੀ ਲੈ ਲਓਗੇ, ਮਾੜੀ ਚਲਦੀ ਫੇਲ ਕੰਪਨੀ ਨੂੰ ਪ੍ਰੋਫਿਟ 'ਚ ਲਿਆਉਂਦਾ ਹੈ। ਜੇ ਮਾੜਾ ਬੰਦਾ ਲੱਭ ਲਓਗੇ ਤਾਂ ਪ੍ਰੋਫਿਟ ਵਾਲੀ ਕੰਪਨੀ ਨੂੰ ਡੋਬ ਦਿੰਦਾ ਹੈ। ਇੱਕ ਬੰਦਾ ਹੀ। ਤੁਹਾਨੂੰ ਇਕੱਲਾ ਇੱਕ ਮੰਤਰੀ ਚੁਣਨਾ ਚਾਹੀਦਾ, ਕਿਹੜਾ ਮੁੱਖ ਮੰਤਰੀ ਬਣਾਉਣਾ ਜਿਹਦੇ ਤੁਹਾਨੂੰ ਭਰੋਸਾ ਹੈ, ਜਿਹੜਾ ਪੰਜਾਬ ਨੂੰ ਅੱਗੇ ਲਿਜਾ ਸਕਦਾ ਹੈ। ਮੋਹਾਲੀ ਵਾਲਿਓ, ਕੀ ਸੀ ਮੋਹਾਲੀ ਪਹਿਲੇ? ਪਹਿਲੇ ਕਿ ਗਿਣਿਆ ਜਾਂਦਾ ਸੀ ਚੰਡੀਗੜ੍ਹ 1 ਨੰਬਰ, ਪੰਚਕੂਲਾ 2 ਨੰਬਰ, ਤੀਜੇ ਨੰਬਰ ਤੇ ਮੋਹਾਲੀ ਕਹਿੰਦੇ ਹੁੰਦੇ ਸੀ। ਤੇ ਅੱਜ ਕੀ ਹੈ? ਅੱਜ 1 ਨੰਬਰ ਤੇ ਪਹੁੰਚ ਗਿਆ। ਮੈਂ ਕਹਿੰਦਾ ਸਾਰਿਆਂ ਨੂੰ ਕਰੋੜਪਤੀ ਬਣਾਉਣ ਵਾਲਾ ਮੈਂ ਹਾਂ। ਪਹਿਲੇ ਤੁਹਾਡੇ ਘਰਾਂ ਦੀ, ਜਿਹੜੇ ਤੁਹਾਡੇ ਘਰ ਹੈ ਜਾਂ ਤੁਹਾਡੀ ਦੁਕਾਨ, ਕੋਈ ਬਿਜ਼ਨਸ ਹੈ, ਪਹਿਲੇ ਉਹਦਾ ਰੇਟ ਕੀ ਹੁੰਦਾ ਸੀ 20 ਸਾਲ 'ਚ? ਤੇ ਹੁਣ ਦੇਖੋ 10 ਗੁਣਾ ਕੀਮਤਾਂ ਕਿਵੇਂ ਬੜ੍ਹੀਆਂ, ਕਿਉਂਕਿ ਅਸੀਂ ਐਡੀਆਂ ਚੌੜੀਆਂ ਸੜਕਾਂ ਬਣਾ ਤੇ, ਏਅਰਪੋਰਟ ਬਣਾ ਤੇ, ਇੱਥੇ ਇੰਨੀ ਡਿਵੈਲਪਮੈਂਟ ਲਿਆਂਦੀ, ਸ਼ਕਲ ਬਦਲ ਦਿੱਤੀ। ਉਹਦੇ ਕਰਕੇ ਹਰ ਬੰਦੇ ਨੂੰ ਬੈਨੀਫਿਟ ਕੀਤਾ। ਹਲੇ ਤਾਂ ਤੁਸੀਂ ਸਾਰੇ ਸੌਂਦੇ ਹੁੰਦੇ ਸੀ ਜਦੋਂ ਡਿਪਟੀ ਸੀਐਮ ਸੀ, ਮੈਂ ਰਾਤ ਨੂੰ ਇਕੱਲਾ ਨਿਕਲਦਾ ਸੀ ਡੀਸੀ ਨੂੰ ਲੈ ਕੇ, ਕਹਿੰਦਾ ਸੀ ਆਹ ਸੜਕ ਨੂੰ ਇੰਨੀ ਕਰ ਦਿਓ, ਇਹਦੇ ਆਹ ਕਰੋ, ਇਹਨੂੰ ਐਂ ਕਰੋ, ਇੱਥੇ ਆਹ ਲੈ ਕੇ ਆਉਣੇ ਆ, ਇੱਥੇ ਏਅਰਪੋਰਟ ਬਣਾਉਣਾ, ਇੱਥੇ IT city ਬਣਾਉਣਾ, ਇੱਥੇ ਅਸੀਂ ਆਹ ਕਾਲਜਸ ਬਣਾਉਣੇ ਆ। 24 ਘੰਟੇ। ਕਈ ਵਾਰ ਸਾਡੇ ਲੋਕੀ ਕਹਿੰਦੇ, ਅਫਸਰ ਕਹਿੰਦੇ ਹੁੰਦੇ ਸੀ, ਵੱਡੇ ਬਾਦਲ ਸਾਹਿਬ ਦੀ ਆਦਤ ਸੀ ਕਿ ਉਹ ਸਵੇਰੇ 5 ਵਜੇ ਉੱਠ ਜਾਂਦੇ ਤੇ 6:30, 6:30 ਦਫ਼ਤਰ ਅਫਸਰਾਂ ਨੂੰ ਬੁਲਾ ਲੈਂਦੇ ਕੰਮ ਕਰਾਉਣ। ਤੇ ਮੇਰੀ ਆਦਤ ਸੀ, ਮੈਂ ਥੋੜ੍ਹਾ ਲੇਟ ਉੱਠਦਾ ਸੀ, ਪਰ ਜਾਂਦਾ ਸੀ ਰਾਤ ਦੇ 3-4 ਵਜੇ ਤੱਕ। ਕਈ ਵਾਰ ਅਫਸਰ ਕਹਿੰਦੇ, ਯਾਰ ਤੁਹਾਡੇ ਤਾਂ 24 ਘੰਟੇ ਚੱਲਦੀ ਹੈ ਸਰਕਾਰ, ਬਾਦਲ ਸਾਹਿਬ ਦੀ ਕੋਠੀ ਨਿਕਲਦੇ ਤੁਸੀਂ ਬੁਲਾ ਲੈਂਦੇ ਹੋ ਰਾਤ ਨੂੰ। ਤੁਸੀਂ ਦੇਖੋ ਕੰਮ ਕਿੰਨੇ ਹੋਏ ਆ। ਜੇ ਕੰਮਾਂ ਦੀ ਕਦਰ ਨਹੀਂ ਕਰਨੀ ਤੁਸੀਂ, ਫੈਸਲੇ ਉਹ ਕਰਨਾ ਮੈਂ ਝਾੜੂ ਦਾ, ਮੈਂ ਕਾਂਗਰਸੀ ਹਾਂ, ਫਿਰ ਆਪਣੇ ਸੂਬੇ ਨੂੰ ਡੁਬੋਣ ਵਾਲੇ ਵੀ ਆਪਾਂ ਹੀ ਆ। ਫਿਰ ਆਪਣੇ ਸੂਬੇ ਨੂੰ ਬਣਾਉਣ ਵਾਲੇ। ਹੁਣ ਤੁਹਾਡੇ ਕੋਲ ਮੈਚ ਹੀ ਨਹੀਂ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਹੈ। ਅਕਾਲੀ ਦਲ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ, ਆ ਇੱਕ ਮੂਵਮੈਂਟ ਹੈ, ਇੱਕ ਸੋਚ ਹੈ, ਜ਼ੁਲਮ ਦੇ ਖਿਲਾਫ ਲੜਨ ਵਾਸਤੇ ਖੜ੍ਹੀ ਹੋਈ ਹੈ, ਗੁਰੂ ਘਰਾਂ ਦੀ ਬਚਾਉਣ ਵਾਸਤੇ ਖੜ੍ਹੀ ਹੋਈ ਹੈ, ਸਰਬੱਤ ਦੇ ਭਲੇ ਸੋਚਣ ਵਾਲੀ ਪਾਰਟੀ ਹੈ। ਸਾਡੀ ਸੋਚ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਹੈ। ਸਾਡੀ ਅਕਾਲੀ ਪਾਰਟੀ ਇੱਕੋ ਹੀ ਪਾਰਟੀ ਹੈ ਜਿਹੜੇ ਸਾਰੇ ਧਰਮਾਂ ਨੂੰ ਇਕੱਠੇ ਰੱਖਦੀ ਹੈ, ਕਿਉਂਕਿ ਸਾਨੂੰ ਪਤਾ ਹੈ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਪੰਜਾਬ ਤਾਂ ਤਰੱਕੀ ਕਰੂਗਾ। ਆ ਦੂਜੇ ਇੱਕ ਧਰਮ ਨੂੰ ਦੂਜੇ ਨੂੰ ਲੜਾਉਂਦੀ ਹੈ ਵੋਟ ਲੈਣ ਵਾਸਤੇ, ਅਸੀਂ ਜੋੜਦੇ ਹਾਂ। ਆਹ ਫਰਕ ਹੈ, ਸਿਧਾਂਤਕ ਫਰਕ ਹੈ। ਅਸੀਂ ਰੱਬ ਤੋਂ ਡਰਨ ਵਾਲੇ ਪਾਰਟੀ, ਅਸੀਂ 24 ਘੰਟੇ ਗੁਰੂ ਦੀ ਸੇਵਾ ਕਰਨ ਵਾਲੇ। ਦੂਜੇ ਪਾਸੇ ਕਿਹੜੇ ਹੈ? ਆ ਭਗਵੰਤ ਮਾਨ ਬਣਾ ਲਿਆ ਚੀਫ ਮਿਨਿਸਟਰ, ਤੁਸੀਂ ਕਹਿ ਸਕਦੇ ਹੋ? ਤੁਸੀਂ ਆਪਣੇ ਘਰੇ ਨਹੀਂ ਬੁਲਾ ਸਕਦੇ ਇਹ ਜਿਹਾ ਬੰਦਾ।